ਮਾੜੇ ਅਨਸਰਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਤਹਿਤ ਕੱਲ੍ਹ ਮਿਤੀ 18/2/25 ਨੂੰ ਮੋਗਾ ਪੁਲਿਸ ਨੂੰ ਇੱਕ ਬੜੀ ਵੱਡੀ ਕਾਮਯਾਬੀ ਮਿਲੀ, ਜੋ ਕਿ ਮੋਗਾ ਪੁਲਿਸ ਦੀ ਸੀਆਈਏ ਟੀਮ, ਜਿਸ ਨੂੰ ਕਿ ਡੀਐਸਪੀ ਡੀ ਸਰਦਾਰ ਲਵਦੀਪ ਸਿੰਘ ਲੀਡ ਕਰ ਰਹੇ ਸੀ, ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ। ਉਹਨਾਂ ਪਾਸੋਂ ਪੰਜ ਪਿਸਟਲ ਰਿਕਵਰ ਕੀਤੇ ਔਰ 10 ਜਿੰਦਾ ਰੌਂਦ ਰਿਕਵਰ ਕੀਤੇ ਉਹਨਾਂ ਕੋਲੋਂ। ਔਰ ਇਹਨਾਂ ਪੰਜਾਂ ਪਿਸਟਲਾਂ ਦੇ ਵਿੱਚ ਤਿੰਨ ਪਿਸਟਲ ਦੇਸੀ 32 ਬੋਰ, ਦੋ ਪਿਸਟਲ ਦੇਸੀ 30 ਬੋਰ ਅਤੇ 10 ਜਿੰਦਾ ਰੌਂਦ ਰਿਕਵਰ ਹੋਏ।
ਇਹ ਕਿੱਥੋਂ ਲੈ ਕੇ ਆਏ ਜੀ?
ਇਹ ਅਜੇ ਤਫਤੀਸ਼ ਕਰ ਰਹੇ ਹਾਂ ਜੀ ਵੀ ਕਿੱਥੋਂ ਲੈ ਕੇ ਆਏ ਔਰ ਕੌਣ ਇਹਨਾਂ ਦਾ ਸਪਲਾਇਰ ਹੈਗਾ ਔਰ ਕਿੱਥੇ ਦੇਣੇ ਸੀ ਇਹਨਾਂ ਨੇ। ਇਹਨਾਂ ਨੂੰ ਜਿਹੜੇ ਦੋਨੇ ਹੈਗੇ ਨੇ ਇਹ ਜਿਹੜੇ ਦੋਸ਼ੀ, ਇੱਕ ਦਾ ਨਾਂ ਕੁਲਦੀਪ ਸਿੰਘ ਹੈ, ਦੂਸਰੇ ਦਾ ਨਾਂ ਸਤਪਾਲ ਸਿੰਘ ਹੈ। ਔਰ ਇਹ ਦੋਨੇ ਜਣੇ, ਇਹਨਾਂ ਦੋਨਾਂ ਤੇ, ਇੱਕ ਜਣੇ ਕੁਲਦੀਪ ਸਿੰਘ ਤੇ ਕੋਈ ਮੁਕੱਦਮਾ ਪਹਿਲਾਂ ਨਹੀਂ ਦਰਜ ਅਜੇ ਤੱਕ, ਜੋ ਤਫਤੀਸ਼ ਸਾਹਮਣੇ ਆਇਆ ਪੁੱਛਗਿੱਛ। ਜਿਹੜਾ ਦੂਸਰਾ ਸਤਪਾਲ ਸਿੰਘ ਹੈ, ਇਹਦੇ ਤੇ ਦੋ ਮੁਕੱਦਮੇ ਐਨਡੀਪੀਐਸ ਐਕਟ ਦੇ ਦਰਜ ਨੇ ਔਰ ਦੋਨੇ ਹੀ ਮੁਕੱਦਮੇ ਜਿਹੜੇ ਆ ਉਹ ਮੋਗਾ ਜ਼ਿਲ੍ਹੇ ਦੇ ਨੇ, ਇੱਕ ਥਾਣਾ ਸਿਟੀ ਮੋਗਾ ਦਾ ਔਰ ਦੂਸਰਾ ਥਾਣਾ ਮਹਿਣਾ ਦਾ।
ਦੋਨੋਂ ਰਹਿਣ ਵਾਲੇ ਕਿੱਥੋਂ ਦੇ ਨੇ?
ਇਹ ਦੋਨੇ ਹੀ, ਇਹ ਇੱਕ ਰਹਿਣ ਵਾਲਾ ਹੈਗਾ ਜੀ ਮੋਗੇ ਦਾ, ਚੁੰਗੀ ਨੰਬਰ 3 ਦੇ ਕੋਲ ਰਹਿੰਦਾ ਹੈ, ਤੇ ਇੱਕ ਰਹਿੰਦਾ ਜੀ ਵਾਸੀ ਨੌਰੰਗ ਕੇ ਸਿਆਲ ਪਿੰਡ ਫਿਰੋਜ਼ਪੁਰ ਚ।
ਸਰ, ਮੁੱਢਲੀ ਜਾਂਚ ਪਤਾ ਲੱਗਿਆ ਵੀ ਇਹ ਹਥਿਆਰ ਇਹਨਾਂ ਨੇ ਅਸਲਾ ਵੇਚਣਾ ਸੀ ਜਾਂ ਕਿਤੇ ਯੂਜ਼ ਕਰਨਾ?
ਇਹ ਹੁਣ ਜੀ ਪੁੱਛਗਿੱਛ ਜਿਹੜੀ ਆ ਉਹ ਪੁੱਛਗਿੱਛ 'ਚ ਫਿਰ ਪਤਾ ਲੱਗ ਕਰ ਰਹੇ ਹਾਂ, ਫਿਰ ਪੁੱਛਗਿੱਛ 'ਚ ਫਿਰ ਪਤਾ ਲੱਗੂਗਾ, ਫਿਰ ਤੁਹਾਡੇ ਨਾਲ ਸਾਂਝਾ ਕਰ ਲਾਂਗੇ।
ਕੋਈ ਗੈਂਗਸਟਰਾਂ ਨਾਲ ਵੀ ਇਹਨਾਂ ਦੇ ਤਾਲੁਕਾਤ ਹੈਗੇ ਜੀ?
ਇਹ ਤਫਤੀਸ਼ ਦਾ ਪਾਰਟ ਹੈ ਜੀ, ਫਿਰ ਤੁਹਾਡੇ ਨਾਲ ਸਾਂਝਾ ਕਰ ਲਾਂਗੇ।
ਇਹ ਦੋਨਾਂ ਦਾ ਆਪਸ ਵਿੱਚ ਰਿਲੇਸ਼ਨ ਕੀ ਹੈ ਜੀ?
ਇਹ ਦੋਸਤ ਨੇ ਜੀ ਆਪਸ 'ਚ ਦੋਨੇ। ਅਤੇ ਸਤਪਾਲ ਸਿੰਘ ਨੂੰ ਅੱਜ ਮਿਤੀ 19/2 ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਇੱਕ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ। ਨਸ਼ਿਆਂ ਖਿਲਾਫ ਵਿੱਢੀ ਮੁਹਿੰਮ ਦੇ ਤਹਿਤ ਜਿਹੜੇ ਸਮਗਲਰ ਤੇ ਨਸ਼ਾ ਤਸਕਰ ਨੇ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਇਸੇ ਮੁਹਿੰਮ ਦੇ ਤਹਿਤ ਅੱਜ 19 ਤਰੀਕ ਨੂੰ ਡੀਐਸਪੀ ਧਰਮਕੋਟ ਸਰਦਾਰ ਰਮਨਦੀਪ ਸਿੰਘ ਵੱਲੋਂ ਔਰ ਉਹਨਾਂ ਦੇ ਨਾਲ ਐਸਐਚਓ ਕੋਟ ਈਸੇ ਖਾਂ ਸੁਨੀਤਾ ਰਾਣੀ ਵੱਲੋਂ ਅੰਡਰ ਸੈਕਸ਼ਨ 68F NDPS act ਦੇ ਤਹਿਤ ਦੋ ਜਣਿਆਂ ਦੀ ਪ੍ਰਾਪਰਟੀ ਅਟੈਚ ਕਰਵਾਈ ਗਈ ਹੈ ਔਰ ਇਹਨਾਂ ਚੋਂ ਇੱਕ ਦਾ ਨਾਂ ਠਾਕੁਰ ਸਿੰਘ ਸਨ of Gajjan Singh ਵਾਸੀ ਦੌਲੇਵਾਲਾ, ਦੂਸਰੇ ਦਾ ਨਾਂ ਰਾਜਵਿੰਦਰ ਕੌਰ ਏਲੀਅਸ ਰਾਜੀ ਵਾਈਫ ਆਫ ਰਾਮ ਪ੍ਰਕਾਸ਼ ਵਾਸੀ ਦੌਲੇਵਾਲਾ ਹੈ। ਔਰ ਇਹਨਾਂ ਦੀ ਦੋਨਾਂ ਦੀ ਜਿਹੜੀ ਪ੍ਰਾਪਰਟੀ ਹੈ, ਉਹਦੀ ਕੁੱਲ ਮਾਲੀਅਤ ਜਿਹੜੀ ਹੈ ਉਹ 1 ਕਰੋੜ 35 ਲੱਖ 54 ਹਜ਼ਾਰ ਦੀ ਬਣਦੀ ਹੈ।
ਇਹਨਾਂ ਦੇ ਸਰ ਮਾਮਲੇ ਕਿਹੜੇ ਕਿਹੜੇ ਦਰਜ ਹੈ, ਕਿਹੜੇ ਮਾਮਲੇ ਦੇ?
ਇਹ ਐਨਡੀਪੀਐਸ ਤਹਿਤ ਦੇ ਜਿਹੜੇ ਮਾਮਲੇ ਕਮਰਸ਼ੀਅਲ ਦੇ ਵਿੱਚ ਦਰਜ ਆ, ਉਹਨਾਂ ਦੇ ਪ੍ਰਾਪਰਟੀ ਅਟੈਚ ਹੋਈ।
ਇਹ ਦੋ।
ਜਸਵਿੰਦਰ ਸਿੰਘ ਨਾਂ ਦਾ ਜਿਹੜਾ ਲੜਕਾ ਸੀ, ਉਹ ਡਿਪੋਰਟ ਹੋਇਆ ਸੀ USA ਤੋਂ ਤੇ ਉਸ ਤੇ ਅਸੀਂ ਤੁਰੰਤ ਸਾਨੂੰ ਇੱਕ ਦਰਖਾਸਤ ਉਹਨਾਂ ਦਿੱਤੀ ਸੀ। ਉਸ ਤੇ ਤੁਰੰਤ ਕਾਰਵਾਈ ਕਰਦੇ ਹੋਏ FIR number 30/25 under section 143, 318 4, 61 ਜਿਮਨ 2 ਤੇ 24 ਇਮੀਗ੍ਰੇਸ਼ਨ ਐਕਟ ਦੇ ਤਹਿਤ ਅਸੀਂ FIR ਦਰਜ ਕੀਤੀ ਸੀ। ਉਸ ਤੋਂ ਬਾਅਦ ਇਹ ਬਾਈ ਨੇਮ ਚਾਰ ਲੋਕਾਂ ਦੇ ਅਸੀਂ FIR ਦਰਜ ਕੀਤੀ। ਇਸ ਦੇ ਵਿੱਚ ਸੁਖਵਿੰਦਰ ਸਿੰਘ ਉਰਫ ਸੁਖਗਿੱਲ ਤੇ ਦੂਜਾ ਉਹਨਾਂ ਦਾ ਬ੍ਰਦਰ ਹੈਗਾ ਤਲਵਿੰਦਰ ਸਿੰਘ ਤੇ ਉਹਦੇ ਮਦਰ ਪ੍ਰੀਤਮ ਕੌਰ ਤੇ ਇੱਕ ਗੁਰਪ੍ਰੀਤ ਸਿੰਘ ਨਾਂ ਦਾ ਏਜੰਟ ਆ ਚੰਡੀਗੜ੍ਹ ਦਾ, ਤੇ ਉਸ ਤੇ ਵੀ ਅਸੀਂ FIR ਦਰਜ ਕੀਤੀ ਹੈ।
ਸਰ, ਸੂਬਾ ਪ੍ਰਧਾਨ ਵੀ ਹੈ ਤੋਤਾ ਜਨ ਜਥੇਬੰਦੀ ਦਾ ਜੀ ਇਹ।
ਹਾਂਜੀ, ਇਹ ਸਾਨੂੰ ਪਤਾ ਲੱਗਾ ਸੀ ਕਿ ਇਹ ਕਿਸਾਨ ਯੂਨੀਅਨ ਦਾ ਇਹ ਸੂਬਾ ਪ੍ਰਧਾਨ ਆ, ਪਰ ਜਿਹੜੇ ਵੀ ਇਸ ਦੇ ਵਿੱਚ ਇਨਵੋਲਵ ਹੋਣਗੇ ਉਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਕਿੰਨੇ ਲੱਖ ਦੀ ਠੱਗੀ ਸਰ?
ਇਹ 43 ਲੱਖ ਦੀ ਠੱਗੀ ਜਿਹੜੀ ਆ ਹੋਈ ਆ ਲੜਕੇ ਨਾਲ ਜਸਵਿੰਦਰ ਸਿੰਘ। ਪਤਾ ਲੱਗਿਆ ਸੀ ਕਿ ਉਹਨੇ 1.5 ਕਿੱਲਾ ਆਪਣਾ ਜ਼ਮੀਨ ਗਹਿਣੇ ਰੱਖ ਕੇ ਤੇ ਘਰ ਵੀ ਆਪਣਾ ਗਿਰਵੀ ਰੱਖ ਕੇ ਇਹ ਪੈਸੇ ਦਿੱਤੇ ਸੀ।
ਸਰ, ਕੀ ਮੈਸੇਜ ਦੇਣਾ ਚਾਹੋਗੇ ਲੋਕਾਂ ਨੂੰ ਜਿਹੜੇ ਇਹਦੇ ਏਜੰਟਾਂ ਦੇ ਸ਼ਿਕਾਰ ਹੁੰਦੇ ਆ?
ਮੈਂ ਇਹ ਮੈਸੇਜ ਦੇਣਾ ਚਾਹੁੰਦਾ ਕਿ ਜਿਹੜੇ ਵੀ ਤੁਸੀਂ ਜਿਨ੍ਹਾਂ ਨੇ ਵੀ ਤੁਸੀਂ ਬਾਹਰਲਾ ਅਪਲਾਈ ਕਰਨਾ, ਉਹ ਜਿਹੜੇ ਵੈਰੀਫਾਈਡ ਇਮੀਗ੍ਰੇਸ਼ਨ ਨੇ ਉਹਨਾਂ ਦੇ ਥਰੂ ਹੀ ਤੁਸੀਂ ਕਰੋ ਤੇ ਆਪਣਾ ਜਿਹੜਾ ਵੀ ਇਸ ਜਿਹੜੇ ਲੋਕ ਮਾੜੇ ਅਨਸਰ ਨੇ ਇਹਨਾਂ ਤੋਂ ਤੁਸੀਂ ਬਚ ਸਕੋ।
ਸਰ, ਹੁਣ ਗ੍ਰਿਫਤਾਰੀ ਹੋਈ ਅਜੇ ਤੱਕ ਕਿਸੇ ਦੀ?
ਇਹ ਅਸੀਂ ਜਿਹੜੀ ਤਫਤੀਸ਼ ਆਰੰਭ ਕੀਤੀ ਹੋਈ ਆ, ਇਹਨਾਂ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਊਗਾ।
ਮਾਤਾ ਦਾ ਕੀ ਰੋਲ ਸੀਗਾ ਸਰ?
ਮਾਤਾ ਦਾ ਦੇਖੋ, ਉਹਨਾਂ ਦੇ ਸ਼ਾਇਦ ਅਕਾਊਂਟ ਦੇ ਵਿੱਚ ਕੁਝ ਪੈਸੇ ਨੇ, ਜਿਹੜਾ ਸੁਖਵਿੰਦਰ ਸਿੰਘ ਹੀ ਉਹਨਾਂ ਦੇ ਅਕਾਊਂਟ 'ਚ ਹੀ ਪੈਸੇ ਲਏ ਆ ਥੋੜ੍ਹੇ।